ਇੱਥੇ ਖਲੋ ਕੇ ਖਿੱਚੀ ਜਾ, ਖਿੱਚੀ। ਇੱਥੇ ਖਲੋ ਕੇ।
ਸਾਡੇ ਦਰਮਿਆਨ ਅੱਜ ਦੇ ਮੁੱਖ ਮਹਿਮਾਨ ਐਸ ਡੀ ਐਮ ਅਜਨਾਲਾ ਸ਼੍ਰੀ ਰਵਿੰਦਰ ਸਿੰਘ ਅਰੋੜਾ ਜੀ ਆ ਚੁੱਕੇ ਨੇ।
ਨਾਲ ਉਹਨਾਂ ਦੇ ਧਰਮ ਪਤਨੀ ਜੀ ਵੀ ਆਏ।
ਕਿੰਨਾ ਬਣਿਆ? ਕਿੰਨਾ ਬਣਿਆ? 20 ਦਾ।
ਉਹਨਾਂ ਦੀ ਕੁਰਬਾਨੀਆਂ ਜਿਹੜੀਆਂ ਕਿ ਉਹਨਾਂ ਨੇ ਦਿੱਤੀਆਂ ਤੇ ਅਸੀਂ ਅੱਜ ਆਜ਼ਾਦ ਮੁਲਕ ਵਿੱਚ ਵਿਚਰ ਰਹੇ ਹਾਂ। ਜਿਹੜੇ ਆਜ਼ਾਦੀ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ, ਉਹਦੇ ਵਿੱਚ ਸਾਡੇ ਪੰਜਾਬ ਦੇ ਜਾਂ ਪੰਜਾਬੀਆਂ ਦਾ ਸਭ ਤੋਂ ਵੱਧ ਯੋਗਦਾਨ ਸੀ। ਇਹ ਅਸੀਂ ਆਮ ਪੜ੍ਹਦੇ ਹਾਂ ਜਾਂ ਸਾਨੂੰ ਪਤਾ ਹੈ ਕਿ 80% ਤੋਂ ਵੀ ਜ਼ਿਆਦਾ ਯੋਗਦਾਨ ਪੰਜਾਬੀਆਂ ਦਾ ਸੀ। ਤੇ ਫਿਰ ਇਹ ਸਾਡੇ ਪੰਜਾਬ ਵਾਸੀਆਂ ਲਈ ਬੜੀ ਮਾਣ ਦੀ ਗੱਲ ਹੈ ਕਿ ਅਸੀਂ ਮੋਹਰੀ ਕਤਾਰ ਵਿੱਚ ਹੈਗੇ ਹਾਂ ਆਜ਼ਾਦੀ ਦੇ ਜਿਹੜੇ ਸੂਰਬੀਰ ਸੀਗੇ, ਫਰੀਡਮ ਫਾਈਟਰਸ, ਪਤਵੰਤੇ ਸੱਜਣ, ਮੋਹਤਬਰ ਵਿਅਕਤੀ, ਅਫੀਸਰ ਸਾਹਿਬਾਨ, ਸਕੂਲ ਟੀਚਰ ਤੇ ਸਪੈਸ਼ਲੀ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਮੈਂ ਅੱਜ ਇਸ ਗਣਤੰਤਰ ਦਿਵਸ ਦੀ ਵਧਾਈ ਦਿੰਦਾ। ਸਾਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਸਪੈਸ਼ਲੀ ਅਜਨਾਲਾ ਵਾਸੀਆਂ ਨੂੰ ਇਸ ਗਣਤੰਤਰ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ ਵੀ ਹੈ ਤੇ ਵਧਾਈ ਦਿੰਦਾ ਹਾਂ, ਕਿਉਂਕਿ ਅੱਜ ਅਸੀਂ ਇਸ ਗਣਤੰਤਰ ਦਿਵਸ ਨੂੰ ਮਨਾਉਣ ਲਈ ਇਕੱਠੇ ਹੋਏ ਹਾਂ।
ਝੰਡੇ ਵਾਲਾ ਸ਼ਾਟ ਪਾ।
ਜਿਹੜਾ ਸਾਡਾ ਇਹ ਦੇਸ਼ ਗੁਰੂ ਪੀਰ ਪੈਗੰਬਰਾਂ ਦਾ ਦੇਸ਼ ਹੈ, ਜਿਹਦੇ ਵਿੱਚ ਵੱਖ-ਵੱਖ ਧਰਮ, ਜਾਤ, ਪਾਤ, ਦੀਆਂ ਕਿਸਮਾਂ ਦੇ ਲੋਕ ਰਹਿੰਦੇ ਹਾਂ ਅਸੀਂ ਇਕੱਠੇ, ਜਿਸ ਨੂੰ ਕਿ ਸਾਡੇ ਸੰਵਿਧਾਨ ਨੇ ਇੱਕ ਲੜੀ ਵਿੱਚ ਪਰੋਇਆ ਤੇ ਇੱਕ ਬੜਾ ਵੱਡਾ ਗਣਰਾਜ ਸਥਾਪਿਤ ਕੀਤਾ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਅਤੇ ਉਹਨਾਂ ਦੀ ਕਮੇਟੀ ਨੇ ਸਾਨੂੰ ਸੰਵਿਧਾਨ ਬਣਾ ਕੇ, ਭਾਰਤ ਨੂੰ ਗਣਰਾਜ ਦੇਸ਼ ਬਣਾ ਕੇ ਇੱਕ ਮਾਲਾ ਵਿੱਚ ਪਰੋਇਆ ਤੇ ਅਸੀਂ ਸਾਰੇ ਭਾਰਤ ਵਰਸ਼ ਦੇ ਜਿੰਨੇ ਵੀ ਨਾਗਰਿਕ ਹਾਂ, ਇਸੀ ਸੰਵਿਧਾਨ ਦੇ ਥੱਲੇ।
75ਵੀਂ ਗਣਤੰਤਰ ਦਿਵਸ ਦੇ ਮੌਕੇ ਤੇ ਸਾਡੇ ਮੁੱਖ ਮਹਿਮਾਨ ਜੀ ਦਾ ਸਵਾਗਤ ਹੈ।
ਸਾਡੇ ਵਿੱਚ ਆਏ ਹੋਏ ਗੈਸਟ ਆਫ ਆਨਰ ਖੁਸ਼ਪਾਲ ਸਿੰਘ ਜੀ ਧਾਲੀਵਾਲ, ਗੁਰਜੰਟ ਸਿੰਘ ਜੀ ਸੋਹੀ, ਇਹਨਾਂ
ਪੰਜਾਬ ਪੁਲਿਸ ਦੀ ਟੁਕੜੀ, ਜਿਨ੍ਹਾਂ ਦੀ ਕਮਾਂਡ ਕਰਦੇ ਹੋਏ ਇੰਸਪੈਕਟਰ ਕਸ਼ਮੀਰ ਸਿੰਘ। ਸਕੂਲ ਆਫ ਐਮੀਨੈਂਸ ਲੜਕੇ, ਜਿਨ੍ਹਾਂ ਦੀ ਕਮਾਂਡ ਕਰਦੇ ਹੋਏ ਸ਼ੰਕਰ। ਸਕੂਲ ਅਜਨਾਲਾ, ਜਿਨ੍ਹਾਂ ਦੀ ਕਮਾਂਡ ਕਰਦੇ ਹੋਏ ਸ਼ੈਰਨ ਗਿੱਲ ਔਰ ਡੱਗੇ ਤੇ ਹਰਮਨਦੀਪ। ਸਾਡੇ ਵਿੱਚ ਬੈਠੇ BSF deputy commander ਸ਼੍ਰੀ ਮੀਤ ਕੁਮਾਰ, ਉਹਨਾਂ ਦਾ ਵੀ ਸਵਾਗਤ ਹੈ।
ਫਰੀਡਮ ਫਾਈਟਰਸ, ਪਤਵੰਤੇ ਸੱਜਣ, ਮੋਹਤਬਰ ਵਿਅਕਤੀ, ਅਫੀਸਰ ਸਾਹਿਬਾਨ, ਸਕੂਲ ਟੀਚਰ ਤੇ ਸਪੈਸ਼ਲੀ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਮੈਂ ਅੱਜ ਇਸ ਗਣਤੰਤਰ ਦਿਵਸ ਦੀ ਵਧਾਈ ਦਿੰਦਾ। ਸਾਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਸਪੈਸ਼ਲੀ ਅਜਨਾਲਾ ਵਾਸੀਆਂ ਨੂੰ ਇਸ ਗਣਤੰਤਰ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ ਵੀ ਹੈ ਤੇ ਵਧਾਈ ਦਿੰਦਾ, ਕਿਉਂਕਿ ਅੱਜ ਅਸੀਂ ਇਸ ਗਣਤੰਤਰ ਦਿਵਸ ਨੂੰ ਮਨਾਉਣ ਲਈ ਇਕੱਠੇ ਹੋਏ ਹਾਂ।
ਝੰਡੇ ਵਾਲਾ ਸ਼ਾਟ ਪਾ।
ਜਿਹੜਾ ਸਾਡਾ ਇਹ ਦੇਸ਼ ਗੁਰੂ ਪੀਰ ਪੈਗੰਬਰਾਂ ਦਾ ਦੇਸ਼ ਹੈ, ਜਿਹਦੇ ਵਿੱਚ ਵੱਖ-ਵੱਖ ਧਰਮ, ਜਾਤ, ਪਾਤ, ਦੀਆਂ ਕਿਸਮਾਂ ਦੇ ਲੋਕ ਰਹਿੰਦੇ ਹਾਂ ਅਸੀਂ ਇਕੱਠੇ, ਜਿਸ ਨੂੰ ਕਿ ਸਾਡੇ ਸੰਵਿਧਾਨ ਨੇ ਇੱਕ ਲੜੀ ਵਿੱਚ ਪਰੋਇਆ ਤੇ ਇੱਕ ਬੜਾ ਵੱਡਾ ਗਣਰਾਜ ਸਥਾਪਿਤ ਕੀਤਾ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਅਤੇ ਉਹਨਾਂ ਦੀ ਕਮੇਟੀ ਨੇ ਸਾਨੂੰ ਸੰਵਿਧਾਨ ਬਣਾ ਕੇ, ਭਾਰਤ ਨੂੰ ਗਣਰਾਜ ਦੇਸ਼ ਬਣਾ ਕੇ ਇੱਕ ਮਾਲਾ ਵਿੱਚ ਪਰੋਇਆ ਤੇ ਅਸੀਂ ਸਾਰੇ ਭਾਰਤ ਵਰਸ਼ ਦੇ ਜਿੰਨੇ ਵੀ ਨਾਗਰਿਕ ਹਾਂ, ਇਸੀ ਸੰਵਿਧਾਨ ਦੇ ਥੱਲੇ ਉਹਨਾਂ ਦੀ ਕੁਰਬਾਨੀਆਂ ਜਿਹੜੀਆਂ ਕਿ ਉਹਨਾਂ ਨੇ ਦਿੱਤੀਆਂ ਤੇ ਅਸੀਂ ਅੱਜ ਆਜ਼ਾਦ ਮੁਲਕ ਵਿੱਚ ਵਿਚਰ ਰਹੇ ਹਾਂ। ਜਿਹੜੇ ਆਜ਼ਾਦੀ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ, ਉਹਦੇ ਵਿੱਚ ਸਾਡੇ ਪੰਜਾਬ ਦੇ ਜਾਂ ਪੰਜਾਬੀਆਂ ਦਾ ਸਭ ਤੋਂ ਵੱਧ ਯੋਗਦਾਨ ਸੀ। ਇਹ ਅਸੀਂ ਆਮ ਪੜ੍ਹਦੇ ਹਾਂ ਜਾਂ ਸਾਨੂੰ ਪਤਾ ਹੈ ਕਿ 80% ਤੋਂ ਵੀ ਜ਼ਿਆਦਾ ਯੋਗਦਾਨ ਪੰਜਾਬੀਆਂ ਦਾ ਸੀ। ਤੇ ਫਿਰ ਇਹ ਸਾਡੇ ਪੰਜਾਬ ਵਾਸੀਆਂ ਲਈ ਬੜੀ ਮਾਣ ਦੀ ਗੱਲ ਹੈ ਕਿ ਅਸੀਂ ਮੋਹਰੀ ਕਤਾਰ ਵਿੱਚ ਹੈਗੇ ਆ ਆਜ਼ਾਦੀ ਦੇ ਜਿਹੜੇ ਸੂਰਬੀਰ ਸੀਗੇ।